ਆ ਜਾਵਾ।
ਕਿਸਾਨੀ ਅੰਦੋਲਨ ਦੇ ਪੰਜਾਬ ਦੇ ਉੱਪਰ ਉੜਦਾ ਪੰਜਾਬ ਦਾ ਮਿਹਣਾ ਧੋ ਦਿੱਤਾ ਏ। ਇਹ ਉੜਦਾ ਪੰਜਾਬ ਹੁਣ ਚੜ੍ਹਦਾ ਪੰਜਾਬ ਹੋ ਗਿਆ ਏ। ਨੈਸ਼ਨਲ ਮੀਡੀਆ ਜਾਂ ਨੈਸ਼ਨਲ ਲੈਵਲ ਦੇ ਉੱਪਰ ਪੰਜਾਬ ਨੂੰ ਕਿਹਾ ਜਾਂਦਾ ਸੀ ਕਿ ਇਹ ਉੜਤਾ ਪੰਜਾਬ ਹੈ, ਪਰ ਇਹ ਉੜਤਾ ਪੰਜਾਬ ਨਹੀਂ, ਇਹ ਚੜ੍ਹਦਾ ਪੰਜਾਬ ਆ। ਇਹ ਨੌਜਵਾਨੀ ਜਿਹੜੀ ਹੈ, ਦੇਖੋ ਕਿ ਪੰਜਾਬ ਦੇ ਵਿੱਚ ਵੀ ਖੇਡ ਨਾਲ ਪਿਆਰ ਕਰਦੀ ਸੀ ਤੇ ਅੱਜ ਜੇ ਅੰਦੋਲਨ 'ਚ ਬੈਠੇ ਆ ਤੇ ਪੱਕੇ ਮੋਰਚੇ ਲਾ ਕੇ ਇਹਨਾਂ ਨੇ ਪੱਕੀ ਗਰਾਊਂਡ ਬਣਾ ਲਈ ਆ। ਇਹ ਦੇਖੋ ਕਿ ਨੈਟ ਪੱਕਾ ਲਾ ਕੇ ਇੱਥੇ ਕਲੀ ਨਾਲ ਗਰਾਊਂਡ ਬਣਾ ਕੇ ਇੱਥੇ ਹੁਣ ਇਹ ਲਗਾਤਾਰ ਇੱਥੇ ਖੇਡ ਰਹੇ ਨੇ। ਸਵੇਰ ਤੋਂ ਨੌਜਵਾਨ ਇੱਥੇ ਖੇਡ ਰਹੇ ਆ। ਤਾਂ ਇਹ ਜਿਹੜਾ ਮਿਹਣਾ ਮਾਰਦੇ ਸੀ ਸਾਨੂੰ ਕਿ ਇਹ ਪੰਜਾਬ ਹੁਣ ਉੜਦਾ ਪੰਜਾਬ ਹੈ, ਇਹ ਉੜਦਾ ਪੰਜਾਬ ਨਹੀਂ, ਇਹ ਚੜ੍ਹਦਾ ਪੰਜਾਬ ਹੋ ਗਿਆ। ਬਾਈ ਜੀ ਹੁਣੀ ਸਾਡੇ ਨਾਲ ਹੈਗੇ ਆ। ਬਾਈ ਹੁਣਾਂ ਬਾਰੇ ਵੀ ਦੱਸਦੇ ਆ ਕਿ ਯਾਰ ਜਿਗਰੀ ਕਸੂਤੀ ਡਿਗਰੀ ਦੇ ਵਿੱਚ ਜਿਹੜੇ ਪ੍ਰਧਾਨ ਨੇ ਉਹ ਨੇ। ਬਾਈ ਜੀ, ਵਾਕਈ ਸਹੀ ਗੱਲ ਹੈ ਵੀ ਉੜਦਾ ਪੰਜਾਬ ਨੇ ਮਿਹਣਾ ਜਿਹੜਾ ਹੁਣ ਇਹ ਲੱਥ ਚੁੱਕਾ ਹੈ ਆਪਣੇ ਤੋਂ?
ਦੇਖੋ ਜੀ, ਜਿਹੜਾ ਉੜਤਾ ਪੰਜਾਬ ਦੀ ਗੱਲ ਕੀਤੀ ਜਾਵੇ, ਇਹ ਤਾਂ ਫਿਲਮਾਂ ਦਾ ਇੱਕ ਟਾਈਟਲ ਸੀ।
ਠੀਕ ਹੈ, ਜਿਹਨੇ ਇੱਕ ਬੜੀ ਗਲਤ ਪ੍ਰੈਜੈਂਟੇਸ਼ਨ ਦਿੱਤੀ ਸੀ ਲੋਕਾਂ ਨੂੰ, ਹਨਾ ਜੀ। ਸੋ ਮੈਂ ਤਾਂ ਇੰਨੀ ਗੱਲ ਕਹੂੰਗਾ, ਨਾ ਤਾਂ ਕਦੇ ਪੰਜਾਬ ਉੱਡਿਆ ਸੀ, ਨਾ ਉੱਡਣ ਵਾਲਾ ਹੈ, ਠੀਕ ਹੈ ਜੀ। ਇਹ ਤਾਂ ਉਡਾਉਣ ਵਾਲੇ ਬੰਦੇ ਨੇ ਜੀ, ਠੀਕ ਹੈ। ਤੇ ਬਾਕੀ ਜੋਸ਼ ਜਵਾਨੀ ਦਾ ਤੁਸੀਂ ਦੇਖ ਹੀ ਰਹੇ ਹੋ। ਉਹ ਕਹਿੰਦੇ ਨੇ ਬਜ਼ੁਰਗ ਸਾਡੇ ਬੈਠੇ ਨੇ ਸ਼ਾਂਤਮਈ, ਤਾਂ ਅਸੀਂ ਤਾਂ ਜਿਹੜਾ ਖੂਨ ਖੌਲਦਾ ਉਹ ਕਿਸੇ ਨਾ ਕਿਸੇ ਪਾਸੇ ਦਾ ਠੰਡਾ ਕਰਨਾ, ਤਾਂ ਉਹ ਖੇਡ ਕੇ ਕਰ ਲਈਦਾ ਜੀ।
ਹੁਣ ਪੱਕੇ ਇਹਨਾਂ ਦਾ ਕਲੀ ਗੁਲੀ ਪਾ ਕੇ ਪੱਕੀ ਗਰਾਊਂਡ ਬਣਾ ਲਈ।
ਹਾਂਜੀ, ਫਿਰ ਟਾਈਮ ਤਾਂ ਟਪਾਉਣਾ ਹੀ ਹੈ ਨਾ ਜੀ ਮੁੰਡਿਆਂ ਨੇ ਫਿਰ। ਤੇ ਫਿਰ ਇਹ ਤਾਂ ਕਹਿੰਦੇ ਨੇ ਕਿ ਭਾਈ ਐਕਸ਼ਨ ਲੈਣ, ਠੀਕ ਹੈ ਨਾ ਜੀ। ਕੋਈ ਐਕਸ਼ਨ ਨਹੀਂ ਲੈਂਦੇ, ਫਿਰ ਜਿੰਨਾ ਟਾਈਮ ਸਾਡੇ 'ਚ ਜਿਹੜਾ ਜੋਸ਼ ਹੈਗਾ ਉਹ ਤਾਂ ਅਸੀਂ ਆਪਣਾ ਖੇਡ ਕੇ ਠੰਡਾ ਕਰ ਲਾਂਗੇ, ਕੋਈ ਗੱਲ ਨਹੀਂ। ਸੋ
ਇੱਥੇ ਪਹਿਲਾਂ ਮੈਂ ਦੇਖ ਰਿਹਾ ਸੀ ਕਿ ਉਹ ਪੁਲਿਸ ਵਾਲੇ ਬੈਰੀਕੇਡ ਲਾ ਕੇ ਬਣਾਉਂਦੇ ਸੀ, ਹੁਣ ਪੱਕਾ ਹੀ ਨੈਟ ਨੁੱਟ ਮੰਗਾ ਕੇ ਪਿੰਡੋਂ ਲਾ ਲਿਆ ਇੱਥੇ।
ਨਹੀਂ, ਦੇਖੋ ਜੀ, ਹੁਣ ਸਰਕਾਰ ਨੇ ਵੀ ਪੈਸੇ ਲਾਏ ਨੇ ਬੈਰੀਕੇਡਾਂ ਤੇ, ਉਹ ਕੰਮ ਵੀ ਆਉਣੇ ਚਾਹੀਦੇ ਨੇ, ਹਨਾ ਜੀ। ਸੋ ਸਿੱਧੀ ਜੀ ਗੱਲ ਹੈ, ਬਾਕੀ ਜਿੰਨਾ ਕੁ ਇਹਨਾਂ ਦਾ ਸੀਗਾ ਸਾਜੋ ਸਮਾਨ ਇਹਨਾਂ ਨੇ ਇਕੱਠਾ ਕਰਕੇ ਆਪਣਾ ਬਣਾ ਲਿਆ ਜੋ ਕੁਝ ਵੀ ਸੀਗਾ, ਠੀਕ ਹੈ। ਬੈਰੀਕੇਡਸ ਦੇ ਨਾਲ ਖੰਭੇ ਬੰਨੇ ਨੇ ਸਾਨੂੰ, ਅਸੀਂ ਨਾ ਸੜਕ ਭੰਨੀ ਹੈ ਨਾ ਕੁਝ ਕੀਤਾ, ਬੈਰੀਕੇਡਾਂ ਦੇ ਨਾਲ ਲਾ ਲਏ ਨੇ ਮੁੰਡਿਆਂ ਨੇ। ਸੋ ਬਹੁਤ ਵਧੀਆ ਲੱਗਿਆ ਕਿ ਮੁੰਡੇ ਕਿਸੇ ਗਲਤ ਪਾਸੇ ਨਹੀਂ ਨਾ, ਮੈਂ ਨਾ ਇੱਥੇ ਦੇਖਿਆ ਜਿਵੇਂ ਲੋਕ ਕਹਿੰਦੇ ਨੇ ਕਿ ਹਾਂਜੀ ਪੰਜਾਬ 'ਚ ਨਸ਼ਾ ਜਾਂ ਹਰਿਆਣੇ ਦੇ ਵਿੱਚ ਨਸ਼ਾ ਹੈਗਾ। ਸੋ ਮੈਨੂੰ ਨਹੀਂ ਲੱਗਦਾ ਹੈਗਾ ਕਿ ਕੋਈ ਵੀ ਆਪਣਾ ਨੌਜਵਾਨ ਕਿਸੇ ਚੀਜ਼ ਦੇ ਵਿੱਚ ਹੈ। ਮੈਂ ਤਾਂ ਮੁੰਡੇ ਦੇਖੇ ਨੇ ਜਿਹੜੇ ਰਾਤ ਨੂੰ 3-3 ਵਜੇ ਤੱਕ ਡਿਊਟੀਆਂ ਦਿੰਦੇ ਨੇ, ਸਵੇਰੇ 4:30 5 ਵਜੇ ਉਹੀ ਫੇਰ ਦੁਬਾਰਾ ਡਿਊਟੀਆਂ ਤੇ ਲੰਗਰ ਕੱਟਣ ਦੇ ਉੱਤੇ ਜਾਂ ਆਪਣੀ ਸਬਜ਼ੀ ਬਣਾਉਣ ਤੇ ਲੱਗੇ ਹੁੰਦੇ ਨੇ। ਸੋ ਇਹ ਮੈਂ ਕਦੇ ਮੁੰਡੇ ਦੇਖੇ ਨਹੀਂ ਹੈਗੇ ਕੋਈ ਹਾਂ ਵੀ ਸੁੱਤਾ ਪਿਆ ਹੋਵੇ ਟਰਾਲੀਆਂ 'ਚ। ਰਾਤ ਨੂੰ 1-2 ਵਜੇ ਤੱਕ ਡਿਊਟੀਆਂ ਦੇਣ ਤੋਂ ਬਾਅਦ ਵੀ ਸਵੇਰੇ ਉੱਠ ਕੇ 4 4:30 ਨਹਾ ਕੇ ਆਪਣੀ ਡਿਊਟੀਆਂ ਤੇ ਫੇਰ ਲੱਗ ਜਾਂਦੇ ਨੇ ਜੀ। ਹਾਂਜੀ।
ਬਾਈ ਨੇ ਬੜੇ ਰੀਝ ਨਾਲ ਕਲੀ ਪਾਈ ਆ ਇੱਥੇ, ਦੇਖੋ ਇੰਨੀ ਧਾਰ ਬੰਨੀ ਆ ਕਿ ਮੈਨੂੰ ਲੱਗਦਾ ਫੁੱਟੇ ਨਾਲ ਵੀ ਏਡੀ ਵਧੀਆ ਲੀਕ ਨਹੀਂ ਬੰਨਣੀ। ਬਾਈ, ਪਿੰਡ ਵੀ ਕਲੀ ਪਾਉਂਦੇ ਰਹੇ ਹੋ ਜਾਂ ਆਪਦਾ ਗਰਾਊਂਡ 'ਚ?
ਹਾਂਜੀ, ਜਦੋਂ ਸਾਡੇ ਪਿੰਡ ਕੋਈ ਨਗਰ ਕੀਰਤਨ ਹੁੰਦਾ ਆ, ਬਸ ਕਲੀਆਂ ਹੀ ਪਾਈ ਦੀਆਂ। ਹੁਣ ਐਕਸਪੀਰੀਅੰਸ ਹੋ ਗਿਆ ਜ਼ਿਆਦਾ। ਹਾਂਜੀ।
ਹੁਣ ਪੱਕੇ ਮੋਰਚੇ ਲਾ ਲਏ ਆ ਇੱਥੇ?
ਹਾਂਜੀ, ਪੱਕੇ ਮੋਰਚੇ ਆ ਜੀ। ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਉਨਾ ਚਿਰ ਇੱਥੇ ਹੀ ਜੀ ਬਸ। ਹਾਂਜੀ।
ਕਹਿੰਦੇ ਟਾਈਮ ਪਾਸ ਨਹੀਂ ਹੁੰਦਾ, ਹੁਣ ਪਿੰਨੀਆਂ ਖਾਧੀਆਂ ਨੇ, ਉਹ ਪਚਾਉਣੀਆਂ ਵੀ ਆ।
ਹਾਂਜੀ, ਪਿੰਨੀਆਂ ਬਦਾਮ ਹੁਣ ਖਾਈ ਤਾਂ ਜਾਂਦੇ ਆ, ਉਹ ਗਰਮੀ ਨਾਲ ਅੰਦਰ ਪੈ ਜਾਵੇ। ਉਹਦੇ ਵਾਸਤੇ ਪ੍ਰੈਕਟਿਸ ਵੀ ਜ਼ਰੂਰੀ ਹੈ ਜੀ। ਹਾਂਜੀ।
ਬਾਈ ਜੀ, ਇਹ ਰੋਡ ਤੋਂ ਕਹਿੰਦੇ ਆ ਵੀ ਜਦੋਂ ਸੜਕ ਪਾਰ ਵੀ ਕਰਨੀ ਪਵੇ ਨਾ ਤੇ 15 ਮਿੰਟ ਦੀ ਸੀ ਆਮ ਲੋਕਾਂ ਨੇ ਜਦੋਂ ਇਹ ਪਾਰ ਕਰਦੇ ਸੀ, ਤੇ ਅੱਜ ਤੁਸੀਂ ਤਾਂ ਸੜਕ ਨੂੰ ਐਨ ਪੂਰਾ ਆਰਾਮ ਦਵਾਇਆ।
ਅੱਜ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਪੰਜਾਬ ਨੂੰ ਤੇ ਜਿਹੜੇ ਹਰਿਆਣੇ ਨੂੰ ਇਹ ਜੋ ਗੋਦੀ ਮੀਡੀਆ ਤੇ ਮੋਦੀ ਸਾਹਿਬ ਜਿਹੜੇ ਤੁਹਮਤਾਂ ਲਾਉਂਦੇ ਸੀ ਸਾਡੇ ਉੱਤੇ, ਤੇ ਤੁਸੀਂ ਵੇਖ ਲਓ ਕਿ ਕਿਹੜਾ ਨਸ਼ੇੜੀ ਹੈ। ਉਹਨਾਂ ਦੇ ਜੀਜੇ ਸਾਰੇ ਇਕੱਠੇ ਹੋ ਕੇ ਖੇਡ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਤੁਸੀਂ ਖੁਦ ਤੁਸੀਂ ਲਾਈਵ ਪਾ ਰਹੇ ਹੋ ਤੇ ਉਹਨਾਂ ਦੇ ਜੀਜੇ ਸਾਰੇ ਦੇ ਸਾਰੇ ਬਿਲਕੁਲ ਪ੍ਰੈਕਟਿਸ ਕਰਦੇ ਨੇ। ਔਰ ਜਿਹੜੇ ਅਸੀਂ ਹਰਿਆਣੇ ਤੋਂ ਆ, ਅੰਬਾਲਾ ਜ਼ਿਲ੍ਹਾ ਹੈ ਆਪਣਾ, ਤੇ ਆਪਾਂ ਇਹ ਗਾੜੀ ਵੀਰਾਂ ਨੂੰ ਕਿਹਾ ਸੀ ਕਿ ਤੁਸੀਂ ਪਿੱਛੇ ਪਿੱਛੇ ਆਈ ਚਲੋ, ਅਸੀਂ ਅੱਗੇ ਗਏ ਹੋਏ। ਜਿਹੜੇ ਇਹਨਾਂ ਅੱਗੇ ਲਾਏ ਹੋਏ ਆ, ਜੇ ਸਾਡੇ ਪ੍ਰਧਾਨ ਸਾਹਿਬ ਕਹਿਣਗੇ ਅਸੀਂ ਇਹਨਾਂ ਨੂੰ ਵੀ ਪੱਟ ਦੇਣਾ ਆ, ਅਸੀਂ ਇਹਨਾਂ ਨੂੰ ਵੀ ਚੱਕ ਦੇਣਾ ਗਾਹਾਂ ਤੋਂ।
ਚਲੋ ਆਪਾਂ ਗੇਮ ਦੀ ਗੱਲ ਕਰ ਰਹੇ ਹਾਂ, ਥੋੜਾ ਆਪਾਂ ਠੰਡੇ ਨਾਲ ਹੀ, ਠੰਡੇ ਸੁਭਾਅ ਨਾਲ ਹੀ ਗੱਲ ਕਰਦੇ ਹਾਂ। ਚੰਗੀ ਗੱਲ ਹੈ ਇਹ ਚੰਗੀ ਗੱਲ ਹੈ ਕਿ ਕਸਰਤ ਵੀ ਜ਼ਰੂਰੀ ਹੈ, ਨਹੀਂ ਤੇ ਖਾ ਪੀ ਕੇ
ਕਿਉਂਕਿ ਖਾ ਪੀ ਕੇ ਜੋ ਸਾਡੇ ਨਾਲ ਡਰਾਈ ਫਰੂਟਸ ਆ ਰਹੇ ਨੇ, ਉਹਨਾਂ ਨੂੰ ਵੀ ਬਚਾਉਣਾ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਕਿੰਨੇ ਲੰਗਰ ਨੇ ਇੱਥੇ, ਤੇ ਜਿਹੜੇ ਲੰਗਰਾਂ ਦੇ ਬੋਲ ਰਹੇ ਨੇ ਪਾਕਿਸਤਾਨ ਚੋਂ ਹੈ, ਇੱਥੋਂ ਦੇ ਆ। ਇਹ ਦੇਖੋ ਜੀ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ। ਆ ਵੇਖੋ ਜੀ ਸਾਹਮਣੇ ਵਰਤਾਵਾ ਜੀ। ਕਹਿੰਦੇ ਗੁਰੂ ਨਾਨਕ ਦੇ ਲੰਗਰਾਂ ਦੀ ਘਾਟ ਨਹੀਂ ਹੈਗੀ ਤੇ ਗੁਰੂ ਨਾਨਕ ਦੇ ਘਰ 'ਚ ਕਿਸੇ ਚੀਜ਼ ਦਾ ਤੋੜਾ ਨਹੀਂ ਹੈਗਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਦੇਖੋ, ਇਹ ਤਸਵੀਰ ਆ ਇਹ, ਕਿਉਂਕਿ ਇਹ ਨੌਜਵਾਨੀ ਦੀ ਤਸਵੀਰ ਦਿਖਾਉਣੀ ਲਾਜ਼ਮੀ ਆ। ਮੁੰਡਿਆਂ ਨੂੰ 2 ਮਿੰਟ ਰੋਕ ਨਹੀਂ ਬਾਈ ਜੀ, 2 ਮਿੰਟ ਰੋਕ ਲਿਓ, ਮਾਫ ਕਰਿਓ ਕਿ ਅਸੀਂ ਤੁਹਾਨੂੰ ਰੋਕ ਰਹੇ ਆ। ਤਾਂ ਪਿੰਨੀਆਂ ਦੇ ਕਹਿੰਦੇ ਪਿੰਨੀਆਂ ਖਾਧੀਆਂ, ਹੁਣ ਪਚਾ ਰਹੇ ਆ ਨੌਜਵਾਨ।
ਵੀਰੇ, ਹਜਮ ਵੀ ਕਰਨੀਆਂ ਨੇ ਫਿਰ। ਹੁਣ ਇੰਨੇ ਜਾਣੇ ਆ ਤਾਂ ਇਹ ਸਾਰਿਆਂ ਨੇ ਫਿਰ ਕੁਛ ਨਾ ਕੁਛ ਤਾਂ। ਇੱਥੇ ਕਿਹੜੇ ਇੱਕ ਲੰਗਰ ਆ, ਪਿੰਨੀਆਂ ਨੇ, ਪਕੌੜੇ ਨੇ, ਰੋਟੀ ਆ, ਸਾਰਾ ਕੁਝ ਹਜਮ ਕਰਨੇ ਗੇਮ ਉਹਦੇ ਲਈ ਇੱਥੇ ਸਾਰੇ ਖੜੇ ਹੋਏ ਆ। ਹਾਂ।
ਤਾਂ ਇਹ ਹੁਣ ਪੱਕੇ ਮੋਰਚੇ ਲਾ ਲਏ ਜਿੰਨਾ ਚਿਰ
ਪੱਕੇ ਮੋਰਚੇ ਵੀਰੇ, ਜਦ ਤੱਕ ਉਹ ਚਾਹੇ 6 ਮਹੀਨੇ ਲੱਗ ਜਾਣ, ਇੱਥੇ ਖੜੇ ਆ ਆਰਾਮ ਨਾਲ, ਇੱਥੇ ਖੇਡਦੇ ਆ, ਸਾਨੂੰ ਕੀ ਔਖਾ ਯਾਰ। ਘਰੇ ਕੋਈ ਕੰਮ ਨਹੀਂ ਹੈ ਕਿ ਕੰਮ ਕੁਮ ਨਿਬੇੜ ਕੇ ਆਏ ਹੋਏ ਆ, ਚਾਹੇ 6 ਮਹੀਨੇ ਲਵਾ ਲਵੇ, ਇੱਥੇ ਖੜੇ ਆ ਆਰਾਮ ਨਾਲ। ਹਾਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਨੌਜਵਾਨ ਕਹਿੰਦੇ ਆ ਕਿ ਸਾਨੂੰ ਖੇਡ ਲੈਣ ਦਿਓ, ਅਸੀਂ ਵੀ ਇਹਨਾਂ ਦਾ ਜ਼ਿਆਦਾ ਸਮਾਂ ਨਹੀਂ ਲਵਾਂਗੇ। ਕਲੀ ਕੁਲੀ ਪਾ ਕੇ ਮੁੰਡਿਆਂ ਨੇ ਪੱਕੇ ਤੌਰ ਦੇ ਉੱਪਰ ਮੋਰਚੇ ਲਾ ਲਏ। ਸਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ?
ਵਧੀਆ ਗੱਲ ਆ। ਕਿਵੇਂ ਇੱਥੇ ਦੀਆਂ ਸਰਕਾਰਾਂ, ਪੰਜਾਬ ਦੀਆਂ ਸਰਕਾਰਾਂ ਸਾਡੇ ਮੁੰਡਿਆਂ ਤੇ ਦੋਸ਼ ਲਾਉਂਦੀਆਂ ਤੀਆਂ ਵੀ ਇਹ ਨਸ਼ੇੜੀ ਨੇ, ਆਹ ਨੇ। ਇਹ ਕਿਸਾਨ ਜਥੇਬੰਦੀਆਂ ਨੇ ਉਪਰਾਲਾ ਕਰਕੇ ਇਹਨਾਂ ਤੱਕ ਗੱਲ ਪੂਰੀ ਪਹੁੰਚਾ ਕੇ ਵੀ ਇਹ ਨਸ਼ੇੜੀ ਨਹੀਂ ਹੈਗੇ, ਇਹਨਾਂ ਨੂੰ ਸਮਝਾ ਕੇ ਵੀ ਸਾਡੀ ਖੇਤੀ ਦਾ ਮਸਲਾ, ਕਿਹੜੇ ਕਾਲੇ ਕਾਨੂੰਨ ਨੇ ਮੋਦੀ ਨੇ ਕਰਨੇ, ਵੀ ਸਾਡੇ ਖੇਤੀਆਂ ਦੇ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਇਹਨਾਂ ਤੱਕ ਗੱਲ ਲਿਜਾ ਕੇ ਸਾਡੇ ਵੀਰ ਚਾਹੇ ਪੰਜਾਬ ਦੇ ਆ ਚਾਹੇ ਹਰਿਆਣੇ ਦੇ ਆ, ਨਵਾਂ ਖੂਨ ਆ ਕਿਹੜਾ ਜਰਮਾ ਲੈਂਦਾ, ਇਹਨਾਂ ਨੇ ਗੱਲ ਸੁਣ ਕੇ ਇੱਥੇ ਆਏ ਨੇ। ਸ਼ਾਂਤਮਈ ਢੰਗ ਨਾਲ ਇਹ ਕਿਹੜਾ ਕਿਹੜਾ ਕਬਜ਼ਾ ਕਰਦੇ ਨੇ। ਕਿਹੜੀ ਤੁਸੀਂ ਗਰਾਊਂਡ ਦੀ ਗੱਲ ਕਰਦੇ ਹੋ, ਪੰਜਾਬ ਦੇ ਕਿਸਾਨ ਇੱਥੇ ਤੱਕ ਗਏ ਪਏ ਨੇ ਵੀ ਇੱਥੇ ਮਕਾਨ ਵੀ ਇੱਥੇ ਬਣਾਉਣੇ ਨੇ, ਪੱਕੇ ਮਕਾਨ ਇੰਨੇ ਉਹ ਨੇ।
ਮਕਾਨ ਇੱਥੇ ਬਣਾ ਲੈਣੇ ਨੇ। ਤਾਂ ਇਹ ਦੇਖੋ, ਇਹ ਵਧੀਆ ਚੀਜ਼ ਹੈ ਕਿ ਅੱਜ ਨੌਜਵਾਨਾਂ ਨੇ ਇੱਥੇ, ਠੀਕ ਹੈ, ਅੱਗੇ ਪਹਿਲਾਂ ਬੈਰੀਕੇਡ ਲਾ ਕੇ ਤਸਵੀਰਾਂ ਤੁਸੀਂ ਦੇਖੀਆਂ ਹੋਣਗੀਆਂ, ਪਰ ਅੱਜ ਪੱਕੇ ਜਿਹੜੇ ਆ ਮੈਂ ਲਾ ਕੇ, ਕਲੀ ਕੁਲੀ ਪਾ ਕੇ, ਨੈਟ ਲਾ ਕੇ ਨੌਜਵਾਨਾਂ ਨੇ ਇੱਥੇ ਪੱਕਾ ਇੱਕ ਗਰਾਊਂਡ ਬਣਾ ਲਈ ਆ ਤੇ ਕਹਿੰਦੇ ਸਵੇਰੇ ਸ਼ਾਮ ਇੱਥੇ ਹੁਣ ਮੈਚ ਖੇਡਿਆ ਜਾਊ। ਮੈਚ ਦੱਸ ਦਿਆਂ, ਇੱਕ ਪਾਸੇ ਹਰਿਆਣੇ ਦੀ ਟੀਮ ਆ ਤੇ ਇੱਕ ਪਾਸੇ ਪੰਜਾਬ ਦੀ ਟੀਮ ਆ। ਪੰਜਾਬ ਅਤੇ ਹਰਿਆਣੇ ਦੀ ਟੀਮ ਦੇ ਵਿੱਚ ਇੱਥੇ ਮੁਕਾਬਲਾ ਹੋ ਰਿਹਾ। ਹਾਲਾਂਕਿ ਮੁਕਾਬਲਾ ਕੋਈ ਹੋਰ ਨਹੀਂ ਹੈ, ਇਹ ਤਾਂ ਹੁਣ ਭਾਈਚਾਰਕ ਸਾਂਝ ਦਾ ਇੱਕ ਸਬੂਤ ਹੈ। ਤਾਂ ਹੁਣ ਇੱਥੇ ਨੌਜਵਾਨ ਇਹ ਖੇਡ ਰਹੇ ਆ, ਬੜੇ ਵਧੀਆ ਤਰੀਕੇ ਨਾਲ ਖੇਡ ਰਹੇ ਆ, ਸ਼ਾਂਤੀਪੂਰਵਕ ਇੱਥੇ ਅੰਦੋਲਨ ਚੱਲ ਰਿਹਾ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਮਨਦੀਪ ਸਿੰਘ, daily post punjabi, Singhu border.
ਕਿਸਾਨੀ ਅੰਦੋਲਨ ਦੇ ਪੰਜਾਬ ਦੇ ਉੱਪਰ ਉੜਦਾ ਪੰਜਾਬ ਦਾ ਮਿਹਣਾ ਧੋ ਦਿੱਤਾ ਏ। ਇਹ ਉੜਦਾ ਪੰਜਾਬ ਹੁਣ ਚੜ੍ਹਦਾ ਪੰਜਾਬ ਹੋ ਗਿਆ ਏ। ਨੈਸ਼ਨਲ ਮੀਡੀਆ ਜਾਂ ਨੈਸ਼ਨਲ ਲੈਵਲ ਦੇ ਉੱਪਰ ਪੰਜਾਬ ਨੂੰ ਕਿਹਾ ਜਾਂਦਾ ਸੀ ਕਿ ਇਹ ਉੜਤਾ ਪੰਜਾਬ ਹੈ, ਪਰ ਇਹ ਉੜਤਾ ਪੰਜਾਬ ਨਹੀਂ, ਇਹ ਚੜ੍ਹਦਾ ਪੰਜਾਬ ਆ। ਇਹ ਨੌਜਵਾਨੀ ਜਿਹੜੀ ਹੈ, ਦੇਖੋ ਕਿ ਪੰਜਾਬ ਦੇ ਵਿੱਚ ਵੀ ਖੇਡ ਨਾਲ ਪਿਆਰ ਕਰਦੀ ਸੀ ਤੇ ਅੱਜ ਜੇ ਅੰਦੋਲਨ 'ਚ ਬੈਠੇ ਆ ਤੇ ਪੱਕੇ ਮੋਰਚੇ ਲਾ ਕੇ ਇਹਨਾਂ ਨੇ ਪੱਕੀ ਗਰਾਊਂਡ ਬਣਾ ਲਈ ਆ। ਇਹ ਦੇਖੋ ਕਿ ਨੈਟ ਪੱਕਾ ਲਾ ਕੇ ਇੱਥੇ ਕਲੀ ਨਾਲ ਗਰਾਊਂਡ ਬਣਾ ਕੇ ਇੱਥੇ ਹੁਣ ਇਹ ਲਗਾਤਾਰ ਇੱਥੇ ਖੇਡ ਰਹੇ ਨੇ। ਸਵੇਰ ਤੋਂ ਨੌਜਵਾਨ ਇੱਥੇ ਖੇਡ ਰਹੇ ਆ। ਤਾਂ ਇਹ ਜਿਹੜਾ ਮਿਹਣਾ ਮਾਰਦੇ ਸੀ ਸਾਨੂੰ ਕਿ ਇਹ ਪੰਜਾਬ ਹੁਣ ਉੜਦਾ ਪੰਜਾਬ ਆ, ਇਹ ਉੜਦਾ ਪੰਜਾਬ ਨਹੀਂ, ਇਹ ਚੜ੍ਹਦਾ ਪੰਜਾਬ ਹੋ ਗਿਆ। ਬਾਈ ਜੀ ਹੁਣੀ ਸਾਡੇ ਨਾਲ ਹੈਗੇ ਆ। ਬਾਈ ਹੁਣਾਂ ਬਾਰੇ ਵੀ ਦੱਸਦੇ ਆ ਕਿ ਯਾਰ ਜਿਗਰੀ ਕਸੂਤੀ ਡਿਗਰੀ ਦੇ ਵਿੱਚ ਜਿਹੜੇ ਪ੍ਰਧਾਨ ਨੇ ਉਹ ਨੇ। ਬਾਈ ਜੀ, ਵਾਕਈ ਸਹੀ ਗੱਲ ਹੈ ਵੀ ਉੜਦਾ ਪੰਜਾਬ ਨੇ ਮਿਹਣਾ ਜਿਹੜਾ ਹੁਣ ਇਹ ਲੱਥ ਚੁੱਕਾ ਆ ਆਪਣੇ ਤੋਂ?
ਦੇਖੋ ਜੀ, ਜਿਹੜਾ ਉੜਤਾ ਪੰਜਾਬ ਦੀ ਗੱਲ ਕੀਤੀ ਜਾਵੇ, ਇਹ ਤਾਂ ਫਿਲਮਾਂ ਦਾ ਇੱਕ ਟਾਈਟਲ ਸੀ, ਠੀਕ ਹੈ, ਜਿਹਨੇ ਇੱਕ ਬੜੀ ਗਲਤ ਪ੍ਰੈਜੈਂਟੇਸ਼ਨ ਦਿੱਤੀ ਸੀ ਲੋਕਾਂ ਨੂੰ, ਹਨਾ ਜੀ। ਸੋ ਮੈਂ ਤਾਂ ਇੰਨੀ ਗੱਲ ਕਹੂੰਗਾ, ਨਾ ਤਾਂ ਕਦੇ ਪੰਜਾਬ ਉੱਡਿਆ ਸੀ, ਨਾ ਉੱਡਣ ਵਾਲਾ ਹੈ, ਠੀਕ ਹੈ ਜੀ। ਇਹ ਤਾਂ ਉਡਾਉਣ ਵਾਲੇ ਬੰਦੇ ਨੇ ਜੀ, ਠੀਕ ਹੈ। ਤੇ ਬਾਕੀ ਜੋਸ਼ ਜਵਾਨੀ ਦਾ ਤੁਸੀਂ ਦੇਖ ਹੀ ਰਹੇ ਹੋ। ਉਹ ਕਹਿੰਦੇ ਨੇ ਬਜ਼ੁਰਗ ਸਾਡੇ ਬੈਠੇ ਨੇ ਸ਼ਾਂਤਮਈ, ਤਾਂ ਅਸੀਂ ਤਾਂ ਜਿਹੜਾ ਖੂਨ ਖੌਲਦਾ ਹੈ, ਉਹ ਕਿਸੇ ਨਾ ਕਿਸੇ ਪਾਸੇ ਦਾ ਠੰਡਾ ਕਰਨਾ, ਤਾਂ ਉਹ ਖੇਡ ਕੇ ਕਰ ਲਈਦਾ ਜੀ।
ਹੁਣ ਪੱਕੇ ਇਹਨਾਂ ਦਾ ਕਲੀ ਕੁਲੀ ਪਾ ਕੇ ਪੱਕੀ ਗਰਾਊਂਡ ਬਣਾ ਲਈ।
ਹਾਂਜੀ, ਫਿਰ ਟਾਈਮ ਤਾਂ ਟਪਾਉਣਾ ਹੀ ਹੈ ਨਾ ਜੀ ਮੁੰਡਿਆਂ ਨੇ ਫਿਰ। ਤੇ ਫਿਰ ਇਹ ਤਾਂ ਕਹਿੰਦੇ ਨੇ ਕਿ ਭਾਈ ਐਕਸ਼ਨ ਲੈਣ, ਠੀਕ ਹੈ ਨਾ ਜੀ। ਕੋਈ ਐਕਸ਼ਨ ਨਹੀਂ ਲੈਂਦੇ, ਫਿਰ ਜਿੰਨਾ ਟਾਈਮ ਸਾਡੇ 'ਚ ਜਿਹੜਾ ਜੋਸ਼ ਹੈਗਾ, ਉਹ ਤਾਂ ਅਸੀਂ ਆਪਣਾ ਖੇਡ ਕੇ ਹੀ ਠੰਡਾ ਕਰ ਲਾਂਗੇ, ਕੋਈ ਗੱਲ ਨਹੀਂ।
ਅੱਛਾ, ਇੱਥੇ ਪਹਿਲਾਂ ਮੈਂ ਦੇਖ ਰਿਹਾ ਸੀ ਕਿ ਉਹ ਪੁਲਿਸ ਵਾਲੇ ਬੈਰੀਕੇਡ ਲਾ ਕੇ ਬਣਾਉਂਦੇ ਸੀ, ਹੁਣ ਪੱਕਾ ਹੀ ਨੈਟ ਨੁੱਟ ਮੰਗਾ ਕੇ ਪਿੰਡੋਂ ਲਾ ਲਿਆ ਇੱਥੇ।
ਸੋ ਇੰਨੀ ਉਹਨੇ ਦੇਖੋ ਜੀ, ਹੁਣ ਸਰਕਾਰ ਨੇ ਵੀ ਪੈਸੇ ਲਾਏ ਨੇ ਬੈਰੀਗੇਟਾਂ ਤੇ, ਉਹ ਕੰਮ ਵੀ ਆਉਣੇ ਚਾਹੀਦੇ ਨੇ, ਹਨਾ ਜੀ। ਸੋ ਸਿੱਧੀ ਜੀ ਗੱਲ ਹੈ, ਬਾਕੀ ਜਿੰਨਾ ਕੁ ਇਹਨਾਂ ਦਾ ਸੀਗਾ ਸਾਜੋ ਸਮਾਨ ਇਹਨਾਂ ਨੇ ਇਕੱਠਾ ਕਰਕੇ ਆਪਣਾ ਬਣਾ ਲਿਆ ਜੋ ਕੁਝ ਵੀ ਸੀਗਾ। ਠੀਕ ਹੈ, ਬੈਰੀਗੇਟ ਦੇ ਨਾਲ ਖੰਭੇ ਬੰਨੇ ਨੇ ਸਾਨੂੰ, ਅਸੀਂ ਨਾ ਸੜਕ ਭੰਨੀ ਹੈ ਨਾ ਕੁਝ ਕੀਤਾ, ਬੈਰੀਗੇਟਾਂ ਦੇ ਨਾਲ ਲਾ ਲਏ ਨੇ ਮੁੰਡਿਆਂ ਨੇ। ਸੋ ਬਹੁਤ ਵਧੀਆ ਲੱਗਿਆ ਕਿ ਮੁੰਡੇ ਕਿਸੇ ਗਲਤ ਪਾਸੇ ਨਹੀਂ ਨਾ, ਮੈਂ ਨਾ ਇੱਥੇ ਦੇਖਿਆ ਜਿਵੇਂ ਲੋਕ ਕਹਿੰਦੇ ਨੇ ਕਿ ਹਾਂਜੀ ਪੰਜਾਬ 'ਚ ਨਸ਼ਾ ਜਾਂ ਹਰਿਆਣੇ ਦੇ ਵਿੱਚ ਨਸ਼ਾ ਹੈਗਾ। ਸੋ ਮੈਨੂੰ ਨਹੀਂ ਲੱਗਦਾ ਹੈਗਾ ਕਿ ਕੋਈ ਵੀ ਆਪਣਾ ਨੌਜਵਾਨ ਕਿਸੇ ਚੀਜ਼ ਦੇ ਵਿੱਚ ਹੈ। ਮੈਂ ਤਾਂ ਮੁੰਡੇ ਦੇਖੇ ਨੇ ਜਿਹੜੇ ਰਾਤ ਨੂੰ 3-3 ਵਜੇ ਤੱਕ ਡਿਊਟੀਆਂ ਦਿੰਦੇ ਨੇ, ਸਵੇਰੇ 4:30 5 ਵਜੇ ਉਹੀ ਫੇਰ ਦੁਬਾਰਾ ਡਿਊਟੀਆਂ ਤੇ ਲੰਗਰ ਕੱਟਣ ਦੇ ਉੱਤੇ ਜਾਂ ਆਪਣੀ ਸਬਜ਼ੀ ਬਣਾਉਣ ਤੇ ਲੱਗੇ ਹੁੰਦੇ ਨੇ। ਸੋ ਇਹ ਮੈਂ ਕਦੇ ਮੁੰਡੇ ਦੇਖੇ ਨਹੀਂ ਹੈ ਕੋਈ ਹਾਂ ਵੀ ਸੁੱਤਾ ਪਿਆ ਹੋਵੇ ਟਰਾਲੀਆਂ 'ਚ। ਰਾਤ ਨੂੰ 1-2 ਵਜੇ ਤੱਕ ਡਿਊਟੀਆਂ ਦੇਣ ਤੋਂ ਬਾਅਦ ਵੀ ਸਵੇਰੇ ਉੱਠ ਕੇ 4 4:30 ਨਹਾ ਕੇ ਆਪਣੀ ਡਿਊਟੀਆਂ ਤੇ ਫੇਰ ਲੱਗ ਜਾਂਦੇ ਨੇ ਜੀ। ਹਾਂਜੀ।
ਬਾਈ ਨੇ ਬੜੇ ਰੀਝ ਨਾਲ ਕਲੀ ਪਾਈ ਆ ਇੱਥੇ, ਦੇਖੋ ਇੰਨੀ ਧਾਰ ਬੰਨੀ ਆ ਕਿ ਮੈਨੂੰ ਲੱਗਦਾ ਫੁੱਟੇ ਨਾਲ ਵੀ ਏਡੀ ਵਧੀਆ ਲੀਕ ਨਹੀਂ ਬੰਨਣੀ। ਬਾਈ, ਪਿੰਡ ਵੀ ਕਲੀ ਪਾਉਂਦੇ ਰਹੇ ਹੋ ਜਾਂ ਆਪਦਾ ਗਰਾਊਂਡ 'ਚ?
ਹਾਂਜੀ, ਜਦੋਂ ਸਾਡੇ ਪਿੰਡ ਕੋਈ ਨਗਰ ਕੀਰਤਨ ਹੁੰਦਾ ਆ, ਬਸ ਕਲੀਆਂ ਹੀ ਪਾਈ ਦੀਆਂ ਆ। ਹੁਣ ਐਕਸਪੀਰੀਅੰਸ ਹੋ ਗਿਆ ਜ਼ਿਆਦਾ।
ਐਕਸਪੀਰੀਅੰਸ ਹੋ ਗਿਆ, ਹੁਣ ਪੱਕੇ ਮੋਰਚੇ ਲਾ ਲਏ ਆ ਇੱਥੇ।
ਹਾਂਜੀ ਹਾਂਜੀ। ਹਾਂਜੀ, ਪੱਕੇ ਮੋਰਚੇ ਆ ਜੀ। ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਉਨਾ ਚਿਰ ਇੱਥੇ ਹੀ ਜੀ ਬਸ। ਹਾਂਜੀ।
ਕਹਿੰਦੇ ਟਾਈਮ ਪਾਸ ਨਹੀਂ ਹੁੰਦਾ, ਹੁਣ ਪਿੰਨੀਆਂ ਖਾਧੀਆਂ ਨੇ, ਉਹ ਪਚਾਉਣੀਆਂ ਵੀ ਆ।
ਹਾਂਜੀ ਹਾਂਜੀ, ਪਿੰਨੀਆਂ ਬਦਾਮ ਹੁਣ ਖਾਈ ਤਾਂ ਜਾਂਦੇ ਆ, ਉਹ ਗਰਮੀ ਨਾਲ ਅੰਦਰ ਪੈ ਜਾਵੇ। ਉਹਦੇ ਵਾਸਤੇ ਪ੍ਰੈਕਟਿਸ ਵੀ ਜ਼ਰੂਰੀ ਹੈ ਜੀ। ਹਾਂਜੀ।
ਬਾਈ ਜੀ, ਇਹ ਰੋਡ ਤੋਂ ਕਹਿੰਦੇ ਆ ਵੀ ਜਦੋਂ ਸੜਕ ਪਾਰ ਵੀ ਕਰਨੀ ਪਵੇ ਨਾ ਤੇ 15 ਮਿੰਟ ਦੀ ਸੀ ਆਮ ਲੋਕਾਂ ਨੇ ਜਦੋਂ ਇਹ ਪਾਰ ਕਰਦੇ ਸੀ, ਤੇ ਅੱਜ ਤੁਸੀਂ ਤਾਂ ਸੜਕ ਨੂੰ ਐਨ ਪੂਰਾ ਆਰਾਮ ਦਵਾਇਆ।
ਅੱਜ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਪੰਜਾਬ ਨੂੰ ਤੇ ਜਿਹੜੇ ਹਰਿਆਣੇ ਨੂੰ ਇਹ ਜੋ ਗੋਦੀ ਮੀਡੀਆ ਤੇ ਇਹ ਮੋਦੀ ਸਾਹਿਬ ਜਿਹੜੇ ਤੁਹਮਤਾਂ ਲਾਉਂਦੇ ਸੀ ਸਾਡੇ ਉੱਤੇ, ਤੇ ਤੁਸੀਂ ਵੇਖ ਲਓ ਕਿ ਕਿਹੜਾ ਨਸ਼ੇੜੀ ਹੈ। ਉਹਨਾਂ ਦੇ ਜੀਜੇ ਸਾਰੇ ਇਕੱਠੇ ਹੋ ਕੇ ਖੇਡ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਤੁਸੀਂ ਖੁਦ ਤੁਸੀਂ ਲਾਈਵ ਪਾ ਰਹੇ ਹੋ ਤੇ ਉਹਨਾਂ ਦੇ ਜੀਜੇ ਸਾਰੇ ਦੇ ਸਾਰੇ ਬਿਲਕੁਲ ਪ੍ਰੈਕਟਿਸ ਕਰਦੇ ਨੇ। ਔਰ ਜਿਹੜੇ ਅਸੀਂ ਹਰਿਆਣੇ ਤੋਂ ਆ, ਅੰਬਾਲਾ ਜ਼ਿਲ੍ਹਾ ਹੈ ਆਪਣਾ, ਤੇ ਆਪਾਂ ਇਹ ਗਾੜੀ ਵੀਰਾਂ ਨੂੰ ਕਿਹਾ ਸੀ ਕਿ ਤੁਸੀਂ ਪਿੱਛੇ ਪਿੱਛੇ ਆਈ ਚਲੋ, ਅਸੀਂ ਅੱਗੇ ਗਏ ਹੋਏ। ਜਿਹੜੇ ਇਹਨਾਂ ਅੱਗੇ ਲਾਏ ਹੋਏ ਆ, ਜੇ ਸਾਡੇ ਪ੍ਰਧਾਨ ਸਾਹਿਬ ਕਹਿਣਗੇ ਅਸੀਂ ਇਹਨਾਂ ਨੂੰ ਵੀ ਪੱਟ ਦੇਣਾ ਆ, ਅਸੀਂ ਇਹਨਾਂ ਨੂੰ ਵੀ ਚੱਕ ਦੇਣਾ ਗਾਹਾਂ ਤੋਂ।
ਚਲੋ ਆਪਾਂ ਗੇਮ ਦੀ ਗੱਲ ਕਰ ਰਹੇ ਹਾਂ, ਥੋੜਾ ਆਪਾਂ ਠੰਡੇ ਨਾਲ ਹੀ, ਠੰਡੇ ਸੁਭਾਅ ਨਾਲ ਹੀ ਗੱਲ ਕਰਦੇ ਹਾਂ। ਚੰਗੀ ਗੱਲ ਹੈ ਇਹ ਚੰਗੀ ਗੱਲ ਹੈ ਕਿ ਕਸਰਤ ਵੀ ਜ਼ਰੂਰੀ ਹੈ, ਨਹੀਂ ਤੇ ਖਾ ਪੀ ਕੇ।
ਕਸਰਤ ਵੀ ਜ਼ਰੂਰੀ ਹੈ ਕਿਉਂਕਿ ਖਾ ਪੀ ਕੇ ਜੋ ਸਾਡੇ ਨਾਲ ਡਰਾਈ ਫਰੂਟਸ ਆ ਰਹੇ ਨੇ, ਉਹਨਾਂ ਨੂੰ ਵੀ ਬਚਾਉਣਾ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਕਿੰਨੇ ਲੰਗਰ ਨੇ ਇੱਥੇ, ਤੇ ਜਿਹੜੇ ਲੰਗਰਾਂ ਦੇ ਬੋਲ ਰਹੇ ਨੇ ਪਾਕਿਸਤਾਨ ਚੋਂ ਹੈ, ਇੱਥੋਂ ਦੇ ਆ। ਇਹ ਦੇਖੋ ਜੀ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਆ ਵੇਖੋ ਜੀ ਸਾਹਮਣੇ ਵਰਤਾਵਾ ਜੀ। ਕਹਿੰਦੇ ਗੁਰੂ ਨਾਨਕ ਦੇ ਲੰਗਰਾਂ ਦੀ ਘਾਟ ਨਹੀਂ ਹੈਗੀ ਤੇ ਗੁਰੂ ਨਾਨਕ ਦੇ ਘਰ 'ਚ ਕਿਸੇ ਚੀਜ਼ ਦਾ ਤੋੜਾ ਨਹੀਂ ਹੈਗਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਦੇਖੋ, ਇਹ ਤਸਵੀਰ ਆ ਇਹ, ਕਿਉਂਕਿ ਇਹ ਨੌਜਵਾਨੀ ਦੀ ਤਸਵੀਰ ਦਿਖਾਉਣੀ ਲਾਜ਼ਮੀ ਆ। ਮੁੰਡਿਆਂ ਨੂੰ 2 ਮਿੰਟ ਰੋਕ ਬਾਈ ਜੀ, 2 ਮਿੰਟ ਰੋਕ ਲਿਓ, ਮਾਫ ਕਰਿਓ ਕਿ ਅਸੀਂ ਤੁਹਾਨੂੰ ਰੋਕ ਰਹੇ ਹਾਂ।